ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਹੁਣ ਤੱਕ ਜੋ ਸਰਵਣ ਕੀਤਾ ਹੈ, ਮਹਾਰਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਿਆਰ ਵਿੱਚ ਇੱਕ ਰਾਜਾ ਬੜਾ ਵੈਰਾਗੀ ਹੋ ਰਿਹਾ ਸੀ। ਉਸ ਦੇ ਨਾਲ ਉਸ ਦੇ ਕੁਝ ਮੰਤਰੀ ਆਦਿ ਜਿਹੜੇ ਕਿ ਰਾਜੇ ਨੂੰ ਬਿਲਕੁਲ ਠੀਕ ਸਮਝਦੇ ਸਨ, ਉਹ ਵੀ ਉਸ ਦੇ ਪਿੱਛੇ ਪਿੱਛੇ ਜੁੜ ਰਹੇ ਸਨ। ਪਰ ਜਿਹੜਾ ਪੰਡਤ ਸੀ, ਰੋਜ਼ਾਨਾ ਕਥਾ ਕਰਕੇ ਸੁਣਾਇਆ ਕਰਦਾ ਸੀ, ਉਹਨੂੰ ਆਪਣੀ ਰੋਜੀ ਰੋਟੀ ਦੀ ਫਿਕਰ ਹੋਣ ਕਰਕੇ ਉਹ ਪੰਡਤ ਵਿਰੋਧ ਵਿੱਚ ਆ ਗਿਆ। ਪਹਿਲਾਂ ਰਾਣੀ ਰਾਹੀਂ ਰਾਜੇ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਵੇਖਿਆ ਵੀ ਰਾਣੀ ਵੀ ਰਾਜੇ ਦੀ ਪੱਖ ਵਿੱਚ ਭੁਗਤ ਰਹੀ ਹੈ, ਤਾਂ ਫਿਰ ਪੰਡਤ ਨੇ ਕੋਈ ਨਾ ਕੋਈ ਨੀਤੀ ਵਰਤਣ ਦੀ, ਜੁਗਤ ਵਰਤਣ ਦੀ ਮਨ ਵਿੱਚ ਵਿਚਾਰ ਕੀਤੀ। ਸੋ ਅੱਜ ਪੰਡਤ ਰਾਜਾ ਜੀ ਦੇ ਨਾਲ ਗੱਲਬਾਤ ਕਰ ਰਿਹਾ ਹੈ। ਇਹ ਆਪ ਜੀ ਨੇ ਸਰਵਣ ਕੀਤਾ। ਪੰਡਤ ਨੇ ਜ਼ੋਰ ਲਾਇਆ ਰਾਜਾ ਜੀ ਨੂੰ ਉਸ ਪਾਸੇ ਤੋਂ ਵਰਜਣ ਦਾ, ਮੋੜਨ ਦਾ, ਪਰ ਰਾਜਾ ਸਤਿਗੁਰੂ ਜੀ ਦੇ ਪਿਆਰ ਵਿੱਚ ਹੈ ਔਰ ਜਦੋਂ ਪੰਡਤ ਇਹ ਉਪਦੇਸ਼ ਕਰਦਾ ਹੈ ਕਿ ਜੇ ਤੂੰ ਬੈਰਾਗੀ ਹੋ ਰਿਹਾ ਤਾਂ ਰਾਜ ਭਾਗ ਤੂੰ ਕਿਵੇਂ ਚਲਾ ਸਕਦਾ ਹੈ, ਤੇਰੇ ਰਾਜ ਉੱਤੇ ਕਿਸੇ ਨੇ ਹੋਰ ਕਬਜ਼ਾ ਕਰ ਲੈਣਾ ਹੈ। ਤਾਂ ਫਿਰ ਰਾਜਾ ਜੀ ਨੇ ਉਦਾਹਰਨ ਦਿੱਤੀ ਕਿ ਸੀਤਾ ਮਾਤਾ ਜੀ ਦੇ ਪਿਤਾ ਜਿਹੜੇ ਸਨ ਰਾਜਾ ਜਨਕ, ਉਹ ਵੈਰਾਗੀ ਸਨ ਕਿ ਨਹੀਂ? ਪੰਡਤ ਨੂੰ ਕਹਿਣਾ ਪਿਆ ਹਾਂ ਵੈਰਾਗੀ ਸਨ। ਪੁੱਛਿਆ ਉਹਨਾਂ ਦੇ ਰਾਜ ਵਿੱਚ ਕੋਈ ਕਮੀ ਤਾਂ ਨਹੀਂ ਸੀ? ਤਾਂ ਕਹਿਣਾ ਪਿਆ ਪੰਡਤ ਨੂੰ ਨਹੀਂ ਜੀ, ਕੋਈ ਕਮੀ ਨਹੀਂ ਸੀ। ਤਾਂ ਇਉਂ ਕਰਕੇ ਰਾਜੇ ਜੀ ਨੇ ਪੰਡਤ ਜੀਆਂ ਨੂੰ ਨਿਰੁੱਤਰ ਕਰ ਦਿੱਤਾ। ਇੱਥੋਂ ਤੱਕ ਇਤਿਹਾਸ ਆਪ ਜੀ ਨੇ ਸਰਵਣ ਕੀਤਾ। ਆਓ ਜੀ ਹੁਣ ਅੱਗੇ ਇਤਿਹਾਸ ਸਰਵਣ ਕਰੀਏ। ਪਹਿਲਾਂ ਸਾਰੇ ਰਸਨਾ ਪਵਿੱਤਰ ਕਰੋ, ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਸੋ ਰਾਜਾ ਜੀ ਨੇ ਕਿਹਾ, ਪੰਡਤ ਜੀ ਮੈਂ ਤਾਂ ਸੁਦਾਈ ਹੋ ਗਿਆ ਤੇ ਤੁਸੀਂ ਕਿਉਂ ਰੋ ਰਹੇ ਹੋ? ਕਿਉਂਕਿ ਪੰਡਤ ਜੀ ਵੀ ਵੈਰਾਗ ਵਿੱਚ ਆ ਗਏ। ਪੰਡਤ ਨੇ ਕਿਹਾ, ਦੇਸ਼ ਦੇ ਅਭਾਗ ਦੇਖ ਕੇ ਰੋ ਰਿਹਾ ਹਾਂ ਕਿ ਹੁਣ ਧਰਮ ਟੁਰ ਜਾਏਗਾ, ਸਦਾ ਸ਼ਿਵ ਦੇ ਮੰਦਰ ਢਹਿ ਜਾਣਗੇ, ਹੋਮ ਜੱਗ ਨਹੀਂ ਰਹਿਣਗੇ, ਤੀਰਥ ਬਰਤ ਪੂਜਾ ਬਿਲਾ ਜਾਣਗੇ, ਦੇਸ਼ ਨਾਸਤਕ ਹੋ ਜਾਵੇਗਾ। ਰਾਜਾ ਜੀ ਨੇ ਕਿਹਾ, ਬਿਰਥਾ ਪ੍ਰਲਾਪ ਦਾ ਲਾਭ ਨਹੀਂ। ਦੇਸ਼ ਨਾਸਤਕ ਰਾਜਾ ਅਸ਼ੋਕ ਦੇ ਵਕਤ ਦਾ ਹੈ, ਜਦੋਂ ਤੋਂ ਸਾਰੇ ਬੌਧ ਹੋ ਗਏ। ਇਹ ਮੇਰੀ ਧਰਤੀ ਦਾ ਟੁਕੜਾ ਹਿੰਦੂ ਮਤ ਦਾ ਹੈ। ਸੋ ਮੈਂ ਭਰੋਸਾ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਕਿਸੇ ਹਠ ਗ੍ਰਹਿ ਵਿੱਚ ਨਹੀਂ ਹਾਂ। ਮੈਨੂੰ ਤਅੱਸਬ ਨਹੀਂ ਸਿਖਾਇਆ ਗਿਆ, ਮੈਨੂੰ ਦਵੈਖ ਤੇ ਘਿਰਣਾ ਦਾ ਸਬਕ ਨਹੀਂ ਮਿਲਿਆ। ਮੇਰੀ ਪਰਜਾ ਵਿੱਚ ਜੋ ਜਿਸ ਦਾ ਧਰਮ ਹੈ, ਉਸ ਦੀ ਉਸ ਨੂੰ ਸੁਤੰਤਰਤਾ ਹੈ ਤੇ ਸਦਾ ਰਹੇਗੀ। ਮੈਂ ਕਿਸੇ ਪਰ ਜ਼ਬਰ ਨਹੀਂ ਕਰਨਾ। ਪੰਡਤ ਜੀ, ਤੁਸੀਂ ਭੁੱਲ ਰਹੇ ਹੋ, ਮੈਂ ਕੋਈ ਸੰਸਾਰਕ ਰਾਗ ਦਵੈਖ ਵਿੱਚ ਨਹੀਂ ਹਾਂ। ਆਪ ਅਨਿਆਏ ਕਰ ਰਹੇ ਹੋ ਜੋ ਮੈਨੂੰ ਦਵੈਖ ਸਮਝ ਰਹੇ ਹੋ। ਮੈਂ ਬੇਵਸਾ ਕਿਸੇ ਜ਼ਬਰਦਸਤ ਜਿਉਂਦੀ ਤਾਕਤ ਵੱਲ ਖਿੱਚਿਆ ਜਾ ਰਿਹਾ ਹਾਂ। ਤੁਸੀਂ ਧਰਮ ਉਪਦੇਸ਼ ਹੁੰਦਾ ਸਮਝਦੇ ਹੋ। ਮੈਨੂੰ ਇਹ ਦਿਸਿਆ ਹੈ ਕਿ ਧਰਮ ਉਪਦੇਸ਼ ਨਹੀਂ ਹੁੰਦਾ, ਪ੍ਰੇਮ ਹੁੰਦਾ ਹੈ। ਇਹ ਇੱਕ ਤਾਕਤ ਹੈ, ਇੱਕ ਸ਼ਕਤੀ ਹੈ, ਇੱਕ ਜਿਉਂਦਾ ਰਸ ਹੈ। ਪੰਡਤ ਜੀ ਨੇ ਕਿਹਾ, ਫਿਰ ਸ਼ਾਸਤਰ ਝੂਠੇ ਆ? ਰਾਜੇ ਨੇ ਕਿਹਾ, ਮੈਂ ਅਜਿਹਾ ਤਾਂ ਨਹੀਂ ਕਿਹਾ। ਜਲਪਵਾਦ, ਵਿਤੰਡਾਵਾਦ, ਬਹਿਸ, ਝਗੜੇ, ਕਲ੍ਹਾ, ਬਖੀਲੀ, ਤਕੱਬਰੀ, ਖਿੱਚੋਤਾਣ ਵਾਲੇ ਮੱਤ ਵਿੱਚ ਮੈਂ ਨਹੀਂ ਗਿਆ। ਮੈਂ ਤਾਂ ਇੱਕ ਸੁੰਦਰ ਲਲਿਤ ਮੂਰਤੀ ਵੱਲ ਬਿਨਾਂ ਦੇਖੇ ਤੋਂ ਖਿੱਚਿਆ ਜਾ ਰਿਹਾ ਹਾਂ। ਮੇਰੇ ਹਾਲ ਤੇ ਤਰਸ ਕਰੋ, ਮੈਂ ਸਭ ਨਾਲ ਪ੍ਰੇਮ ਕਰ ਸਕਾਂ। ਪੰਡਤ ਜੀਆਂ ਨੇ ਕਿਹਾ, ਫਿਰ ਸ਼ਾਸਤਰ ਝੂਠੇ ਆ? ਰਾਜਾ ਜੀ ਨੇ ਕਿਹਾ, ਮੈਂ ਇਹੋ ਜਿਹਾ ਤਾਂ ਕਿਹਾ ਹੀ ਨਹੀਂ, ਤੁਸੀਂ ਕਿਉਂ ਵਾਰ-ਵਾਰ ਕਹਿੰਦੇ ਹੋ? ਜੋ ਮੈਂ ਇਸ਼ਾਰੇ ਨਾਲ ਵੀ ਨਹੀਂ ਕਿਹਾ। ਮੈਂ ਤਾਂ ਇਹ ਆਖਦਾ ਕਿ ਮੈਨੂੰ ਇੱਕ ਸ਼ਾਹੂਕਾਰ ਮਿਲ ਗਿਆ ਹੈ। ਉਹ ਜਿਹੜਾ ਸ਼ਾਹੂਕਾਰ ਹੈ ਮੈਨੂੰ ਰੁਪਈਏ ਦੇ ਗਿਆ ਤੇ ਦਾਨ ਕਰ ਗਿਆ ਰਸ, ਤੇ ਜਿਹੜੀ ਉਹ ਰਸ ਔਰ ਰਾਸ ਦਾਨ ਕਰਕੇ ਗਿਆ, ਉਸ ਦੀ ਰਾਸ ਨਾਲ ਮੈਂ ਵਪਾਰ ਕਰੂੰਗਾ, ਜਿਸ ਜਿਸ ਤਰ੍ਹਾਂ ਦੇ ਹਿਸਾਬ ਦੀ ਲੋੜ ਪਈ ਵਰਤੂੰਗਾ। ਬਾਕੀ ਮੇਰੇ ਲਈ ਹਰੇਕ ਸੁਤੰਤਰ ਹੈ ਔਰ ਨਿਸ਼ਚੇ ਵਿੱਚ ਪ੍ਰੇਮ ਮੁੱਖ ਹੋਣਾ ਚਾਹੀਦਾ ਹੈ। ਪੰਡਤ ਨੇ ਕਿਹਾ, ਫਿਰ ਸਵੈ ਧਰਮ ਤੇ ਸ਼ਾਸਤਰ ਦਾ ਤਿਰਸਕਾਰ ਕਰੋਗੇ? ਰਾਜਾ ਜੀ ਕਹਿਣ ਲੱਗੇ, ਤੁਸੀਂ ਬਹੁਤ ਕੁਝ ਘਬਰਾ ਗਏ ਹੋ, ਤੁਹਾਡਾ ਵੀ ਸਤਿਕਾਰ ਕਾਇਮ ਰਹੇਗਾ, ਪ੍ਰਜਾ ਦਾ ਆਪਦਾ ਧਰਮ ਰਹੇਗਾ, ਮੈਂ ਵੀ ਕਰਾਂਗਾ। ਜਦੋਂ ਦਾਤਾ ਆਵੇਗਾ ਸੋ ਕਹੇਗਾ, ਜੋ ਜੋ ਕਹੇਗਾ ਸੋ ਹੋਵੇਗਾ। ਪਰ ਇਹ ਨਿਸ਼ਚੈ ਜਾਣੋ ਕਿ ਮੇਰੇ ਵਾਕਾਂ ਵਾਕਾਂ ਵਿੱਚ, ਮੇਰੀ ਕਰਨੀ ਵਿੱਚ, ਮੇਰੇ ਸੰਕਲਪਾਂ ਦੇ ਵਿੱਚ ਪ੍ਰੇਮ ਹੋਊਗਾ, ਘਿਰਣਾ ਨਹੀਂ ਹੋਊਗੀ।
ਤਦ ਪੰਡਤ ਨਿਰਉੱਤਰ ਹੋ ਗਿਆ ਔਰ ਚੁੱਪ ਕਰ ਗਿਆ। ਸੋ ਅੱਗੇ ਬਚਨ ਆਉਂਦਾ ਹੈ ਬਾਣੀ ਦਾ, ਮੈਂ ਜਾਣਿਆ ਵਡ ਹੰਸ ਹੈ ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬੱਪੜਾ ਜਨਮ ਨਾ ਭੇੜੀ ਅੰਗ। ਫਰੀਦ ਸਾਹਿਬ ਦਾ ਸ਼ਲੋਕ ਦਰਜ ਕੀਤਾ ਹੈ। ਇਸ ਸ਼ਲੋਕ ਨੂੰ ਰਾਜਾ ਜੀ ਨੇ ਇਸ ਲੈ ਵਿੱਚ ਪੜ੍ਹਿਆ ਕਿ ਪੰਡਤ ਜੀ ਦੇ ਵੀ ਦੰਦ ਜੁੜ ਗਏ ਤੇ ਨੈਣ ਮੁੰਦ ਗਏ। ਸੰਧਿਆ ਹੁਣ ਡੂੰਘੀ ਹੋ ਗਈ ਸੀ, ਚੰਦਰਮਾ ਤੇ ਤਾਰੇ ਚੜ੍ਹ ਪਏ ਸੀ। ਰਾਜਾ ਰਾਜ ਗੱਲਾਂ ਕਰਦਾ ਕਰਦਾ ਥੱਕ ਗਿਆ ਸੀ। ਰਾਣੀ ਪੰਡਤ ਜੀ ਦੇ ਹਠ ਔਰ ਛੋਟੀ ਨਜ਼ਰ ਪਰ ਅੱਕ ਰਹੀ ਸੀ। ਪੰਡਤ ਜੀ ਉਦਾਸੀਨ ਹੋ ਰਹੇ ਸੀ ਕਿ ਇਹਨਾਂ ਨੂੰ ਇੱਕ ਨੇ ਦਾਸ ਨੇ ਆ ਕੇ ਕਿਹਾ ਕਿ ਆਪ ਦੇ ਸੁੱਕੇ ਹੋਏ ਤਿਆਗੇ ਹੋਏ ਬਾਗ ਵਿੱਚ ਇੱਕ ਸਾਧੂ ਆਇਆ ਔਰ ਆਖਦੇ ਹਨ ਉਹ ਨਾਨਕ ਸ਼ਾਹ ਫਕੀਰ ਹੈ। ਨਾਮ ਸੁਣਨਾ ਹੀ ਸੀ ਕਿ ਰਾਜਾ ਉੱਠ ਕੇ ਭੱਜਿਆ। ਹਾਏ ਪ੍ਰੇਮ, ਨਾ ਘੋੜਾ ਨਾ ਪਾਲਕੀ, ਨਾ ਰਾਜ ਦਾ ਖਿਆਲ, ਨਾ ਦਬਦਬੇ ਘਟਣ ਦਾ ਭੈ, ਬਾਹੋ ਦਾ ਹੀ ਨੱਸਿਆ ਜਾ ਰਿਹਾ ਹੈ। ਰਾਣੀ ਵੀ ਟੁਰੀ, ਪਰ ਮਰਦ ਦੀ ਟੋਰ ਨੂੰ ਤੇ ਫਿਰ ਤੀਵੀਂ ਤੇ ਫਿਰ ਭੱਜਵੀਂ ਟੋਰ ਨੂੰ, ਮਰਦ ਦੀ ਟੋਰ ਨੂੰ ਕੌਣ ਮਿਲੇ? ਵੀ ਔਰਤ ਪੁਲਾਂਘਾਂ ਛੋਟੀਆਂ ਭਰਦੀ ਆ, ਮਰਦ ਦੀਆਂ ਪੁਲਾਂਘਾਂ ਵੱਡੀਆਂ ਹੁੰਦੀਆਂ, ਤੇ ਫਿਰ ਉਹ ਭੱਜਿਆ ਜਾ ਰਿਹਾ ਸੀ। ਇਸ ਕਰਕੇ ਰਾਣੀ ਉਸ ਨੂੰ ਪਿੱਛੇ ਪਿੱਛੇ ਜਾਂਦੀ ਤਾਂ ਹੈ, ਪਰ ਰਾਜਾ ਉਸ ਨੂੰ ਡਾਹ ਨਹੀਂ ਦੇ ਰਿਹਾ। ਉਸ ਨੂੰ ਤਾਂ ਛੇਕੜ ਦਾਸਾਂ ਨੇ ਪਾਲਕੀ ਤੇ ਚਾੜ੍ਹ ਲਿਆ ਤੇ ਪੰਡਤ ਜੀ ਸਹਿਜੇ ਸਹਿਜੇ ਆਪਣੀ ਪਾਲਕੀ ਪਾਸ ਅੱਪੜੇ ਤੇ ਘਰ ਵੱਲ ਟੁਰ ਗਏ। ਬਾਗ ਵਿੱਚ ਇੱਕ ਚੰਗੇ ਮਜ਼ਬੂਤ ਭਗਵੇਂ ਭੇਖ ਵਾਲੇ ਦੋ ਸਾਧੂ ਬੈਠੇ ਸੀ। ਰਾਜਾ ਜਾ ਕੇ ਚੁਫਾਲ ਪੈਰਾਂ ਤੇ ਢਹਿ ਪਿਆ। ਬੈਰਾਗ ਨਾਲ ਕੰਠ ਰੁਕ ਗਿਆ ਸੀ, ਪ੍ਰੇਮ ਨਾਲ ਨੈਣ ਸ਼ਹਿਬਰ ਲਾ ਰਹੇ ਸੀ। ਚਰਨਾਂ ਤੇ ਮੱਥਾ ਟੇਕਿਆ, ਸੰਤ ਨੇ ਉਠਾਇਆ, ਥਾਪੜਾ ਦਿੱਤਾ, ਖੇਮ ਕੁਸ਼ਲ ਪੁੱਛੀ। ਰਾਜਾ ਜੀ ਉੱਤਰ ਦੇ ਕੇ ਅਦਬ ਨਾਲ ਬਹਿ ਗਏ। ਹੁਣ ਰਾਣੀ ਵੀ ਆ ਗਈ ਤੇ ਕੁਝ ਦਾਸ ਵੀ ਆ ਗਏ। ਰਾਜਾ ਜੀ ਨੇ ਬਿਨੈ ਕੀਤੀ ਕਿ ਮਹਿਲਾਂ 'ਚ ਚੱਲੋ। ਉਹਨਾਂ ਨੇ ਕਿਹਾ ਅਸੀਂ ਤਾਂ ਅਤੀਤ ਹਾਂ, ਘਰਾਂ ਨਾਲ ਸਾਡਾ ਕੀ ਵਾਸਤਾ। ਰਾਜਾ ਸੁਣ ਕੇ ਕੁਝ ਤੱਕਣ ਲੱਗ ਪਿਆ, ਨਾਨਕ ਮੇਰਾ ਨਾਨਕ, ਮੇਰਾ ਗੁਰੂ ਨਾਨਕ, ਮੇਰਾ ਸਤਿਗੁਰ ਨਾਨਕ। ਉਹ ਤਾਂ ਗ੍ਰਸਤੀ ਸੁਣਿਆ ਸੀ, ਇਹ ਅਤੀਤ ਹੈ। ਹੈਂ ਕਿਤੇ ਮੇਰੀ ਸ਼ੁਦਾਈ ਅਵਸਥਾ ਨਾਲ ਛਲ ਤਾਂ ਨਹੀਂ ਹੋ ਰਿਹਾ? ਐਸਾ ਵਿਚਾਰ ਕੇ ਰਾਜਾ ਨੇ ਮੱਥਾ ਟੇਕਿਆ, ਦਾਸਾਂ ਨੂੰ ਹੁਕਮ ਦਿੱਤਾ ਕਿ ਬਰਾਦਰੀ ਵਿੱਚ ਡੇਰਾ ਕਰਾਓ ਤੇ ਆਪ ਸਿਰ ਸਿਰ ਨੀਵਾਂ ਕਰਕੇ ਟੁਰ ਪਿਆ। ਅੰਗ ਅੰਗ ਵਿੱਚ ਪੀੜ ਹੈ, ਜੀ ਛਿੱਥਾ ਹੈ, ਨੈਣ ਦੇ ਸੋਮੇ ਸੁੱਕ ਗਏ ਨੇ, ਕਲੇਜੇ 'ਚ ਕਸਕ ਪੈਂਦੀ ਆ।
ਤੋ ਘਰ ਵਾਲੀ ਨਾਲ ਹੀ ਚਲੀ ਗਈ ਪਾਲਕੀ ਵਿੱਚ ਤੇ ਘਰ ਵਿੱਚ ਪਹੁੰਚੇ। ਰਾਤ ਇਉਂ ਲੰਘੀ ਜਿਵੇਂ ਸਿਰ ਨੂੰ ਤਾਪ ਚੜ੍ਹਿਆ ਹੁੰਦਾ, ਉਸਲ ਵੱਟੇ ਭੱਜਦੇ ਹਨ, ਹਾਏ ਹਾਏ ਹੁੰਦੀ ਹੈ। ਚੰਦਰਕਲਾ ਆਖਦੀ ਹੈ, ਸਵਾਮੀ ਜੀ ਮੈਂ ਕਈ ਵਾਰ ਬੇਨਤੀ ਕੀਤੀ ਹੈ ਕਿ ਪੰਡਤ ਜੀ ਨਾਲ ਚਰਚਾ ਨਾ ਕਰਿਆ ਕਰੋ, ਉਹਨਾਂ ਦਾ ਕੀ ਵਿਗੜਦਾ, ਦਿਨੇ ਰਾਤ ਚਰਚਾ ਦਿਨੇ ਰਾਤ ਚਰਚਾ ਕਰਨ ਦਾ ਤਾਂ ਉਹਨਾਂ ਨੂੰ ਤਾਂ ਸੁਭਾਅ ਹੈ, ਉਹਨਾਂ ਤਾਂ ਕਿੱਤਾ ਹੀ ਚਰਚਾ ਬਾਤ ਹੈ। ਤੁਸੀਂ ਸਾਰਾ ਦਿਨ ਰਾਜ ਵਿੱਚ ਕੰਮ ਕਰਨਾ, ਰਾਤ ਭਗਵਾਨ ਦੇ ਸਿਮਰਨ 'ਚ ਬਿਤਾਉਣੀ, ਤੁਹਾਡਾ ਅੰਦਰ ਨਰਮਾ ਨਰਮ ਤੇ ਸਰਵਾ ਹੈ। ਕਰੜੇ ਪੰਡਤ ਨਾਲ ਝਗੜ ਕੇ ਤੁਹਾਡਾ ਅੰਦਰਲਾ ਸੱਟ ਖਾ ਜਾਂਦਾ ਹੈ। ਮਸਟ ਵਾਚ ਰਿਹਾ ਕਰੋ। ਮੈਂ ਤਾਂ ਸੁਣ ਸੁਣ ਕੇ ਥੱਕ ਗਈ, ਤੁਸੀਂ ਕਰ ਕਰਕੇ ਨਾ ਥੱਕੇ। ਪਰ ਉਸ ਤੇ ਕੀ ਅਸਰ ਹੁੰਦਾ? ਨਿਰੁੱਤਰ ਹੋ ਜਾਂਦਾ, ਪਰ ਹਠ ਫੇਰ ਨਹੀਂ ਛੱਡਦਾ। ਨਿਰੀ ਵਿੱਦਿਆ ਦਾ ਅਵਗੁਣ ਇਹੀ ਹੈ ਕਿ ਇਹ ਜੀਵ ਨੂੰ ਸਾਰਗਰਾਹੀ ਨਹੀਂ ਰਹਿਣ ਦਿੰਦੀ, ਹਠੀ ਕਰ ਦਿੰਦੀ ਹੈ। ਰਾਣੀ ਦੀ ਇਹ ਪਿਆਰ ਭਰੀ ਝਾੜ ਰਾਜਾ ਨੂੰ ਠੰਡ ਪਾਉਂਦੀ ਸੀ। ਫਿਰ ਆਪ ਪੈਰ ਪਿਆਦੇ ਉੱਠ ਭੱਜੇ। ਬਖਸ਼ ਲੈਣਾ, ਜਿਸ ਨਾਨਕ ਦਾ ਮਨ ਸੁਖ ਸਿੱਖ ਸੀ, ਇਹ ਸਾਧ ਉਹ ਨਾਨਕ ਨਹੀਂ ਹੈ। ਇਸ ਵਿੱਚ ਤਾਂ ਮਨ ਸੁਖ ਜਿੰਨੀ ਸੁਗੰਧੀ ਵੀ ਨਹੀਂ। ਮੁਆਫ ਕਰਨਾ, ਮੈਨੂੰ ਤਾਂ ਤੁਹਾਡੇ ਦਰਸ਼ਨ ਬੈਰਾਗ ਪਿਆਰ ਵਿੱਚ ਜੋ ਰਸ ਪੈਂਦਾ ਹੈ, ਇਸ ਸਾਧ ਦੇ ਦਰਸ਼ਨ ਨਾਲ ਉਸ ਦੇ ਉਲਟ ਪਿਆ ਹੈ। ਜੇ ਤੁਹਾਡਾ ਕੋਮਲ ਹਿਰਦਾ ਆਗਿਆ ਦੇਵੇ, ਮੈਂ ਰਾਤੋਂ ਰਾਤ ਪਤਾ ਕੱਢ ਲਵਾਂ ਕਿ ਕੌਣ ਹੈ। ਨਾਨਕ ਤੇ ਆਪ ਦਾ ਪਿਆਰਾ ਗੁਰੂ ਨਾਨਕ ਤੇ ਮਨ ਸੁਖ ਦਾ ਪੂਜਿਆ ਗੁਰੂ ਨਾਨਕ ਦੇਵ, ਤਾਂ ਇਹ ਸਾਧੂ ਤਿੰਨ ਕਾਲ ਨਹੀਂ ਹੈ। ਰਾਜਾ ਕਹਿਣ ਲੱਗਿਆ, ਚੰਦਰਕਲਾ ਲੱਗਦਾ ਤਾਂ ਐਸਾ ਹੀ ਹੈ, ਪਰ ਮੇਰੀ ਬੁੱਧੀ ਤਾਂ ਚਰਚਾ ਕਰਕੇ ਸਹੇੜੀ ਧੂੜ ਦੇ ਹੇਠਾਂ ਮੈਲੀ ਹੋ ਰਹੀ ਹੈ, ਨਹੀਂ ਤਾਂ ਪਿਆਰੇ ਦੇ ਪਿਆਰ ਦਾ ਪ੍ਰਭਾਵ ਦੱਸ ਦਿੰਦਾ ਇਹ ਕੌਣ ਹੈ। ਕੋਲ ਜਾ ਕੇ ਮੈਂ ਸੱਖਣਾ ਹੋ ਗਿਆ, ਔਖਾ ਹੋ ਗਿਆ। ਕੋਈ ਤਦਬੀਰ ਕਰੋ ਜੋ ਸਵੇਰੇ ਤਾਈਂ ਪ੍ਰਤੱਖ ਪਤਾ ਲੱਗ ਜਾਵੇ ਵੀ ਇਹ ਸਾਧ ਹੈ ਕਿ ਠੱਗ ਹੈ। ਰਾਣੀ ਨੇ ਜਾ ਕੇ ਆਪਣੀ ਇੱਕ ਦਾਸੀ ਨੂੰ ਹੁਕਮ ਦਿੱਤਾ, ਬਾਗ ਵਾਲੇ ਸਾਧੂ ਨੂੰ ਮਾਸ ਸ਼ਰਾਬ ਦਾ ਖਾਣਾ ਘੱਲ ਦਿਓ ਔਰ ਰਾਤ ਉੱਥੇ ਨਾਚ ਰੰਗ ਕਰੋ, ਸਵੇਰੇ ਖਬਰ ਮਿਲ ਜਾਵੇ ਵੀ ਉਹ ਸਾਧੂ ਹੈ ਕਿ ਪਖੰਡੀ ਆ। ਪਹਿਲੀ ਰਾਤ ਤਾਂ ਰਾਜੇ ਨੇ ਜਾਗ ਜਾਗ ਕੇ ਗੁਜ਼ਾਰੀ, ਪਰ ਅੰਮ੍ਰਿਤ ਵੇਲੇ ਅੱਖ ਲੱਗ ਗਈ। ਅੱਖ ਕੀ ਲੱਗੀ, ਨੀਂਦ ਆ ਗਈ। ਫਿਰ ਨੀਂਦ ਖੁੱਲ੍ਹ ਗਈ। ਨੀਂਦ ਵਿੱਚ ਮਿੱਠਾ ਮਿੱਠਾ ਆਤਮ ਕਿਰਨਾਂ ਬਰਸਾਂਦਾ ਸੁੱਚੀ ਛਵੀ ਵਾਲਾ ਮਨਸੁਖ ਦਾ ਚਿਹਰਾ ਦਿਸਿਆ। ਸਾਰੀਆਂ ਕੁਫਲਤਾਂ ਦੂਰ ਹੋ ਗਈਆਂ। ਉਹੀ ਠੰਡਾ ਰਸ, ਉਹੀ ਪ੍ਰੇਮ ਦੀ ਝਰਨਾਹਟ, ਉਹੀ ਪ੍ਰੇਮ, ਉਹੀ ਹੁਲਾਰੇ। ਇਧਰੋਂ ਟਹਿਲਣ ਨੇ ਆ ਕੇ ਦੱਸਿਆ ਕਿ ਉਹ ਤਾਂ ਸਾਧੂ ਨਹੀਂ, ਕੋਈ ਪਾਮਰ ਜੀਵ ਰਾਜਾ ਜੀ ਨੂੰ ਧੋਖਾ ਦੇਣ ਆਇਆ ਸੀ। ਇਹ ਸੁਣ ਕੇ ਰਾਜਾ ਜੀ ਨੇ ਬਹੁਤ ਵਿਰਾਗ ਕੀਤਾ ਤੇ ਰਾਣੀ ਨੂੰ ਆਖਣ ਲੱਗੇ, ਚੰਦਰਕਲਾ, ਬੜੇ ਦੁੱਖ ਦੀ ਬਾਤ ਹੋਈ, ਸਾਡੇ ਪ੍ਰੇਮ ਦੇ ਰੰਗ ਵਿੱਚ ਭੰਗ ਪੈ ਗਿਆ। ਪਖੰਡੀਆਂ ਨੇ ਸਾਡੇ ਪ੍ਰੇਮ ਨੂੰ ਸ਼ਰਧਾ ਸਮਝ ਕੇ ਜਾਲ ਵਿਛਾਉਣੇ ਆਰੰਭ ਕਰ ਦਿੱਤੇ ਆ। ਸਾਡੇ ਲਈ ਬਚਾਓ ਕਰਨਾ ਜ਼ਰੂਰੀ ਹੋ ਗਿਆ। ਇਹ ਯਤਨ ਰਸ ਨੂੰ ਭੰਗ ਕਰੂਗਾ। ਚੰਦਰਕਲਾ ਨੇ ਪੁੱਛਿਆ, ਸਵਾਮੀ ਜੀ ਉਹ ਕਿਵੇਂ? ਰਾਜਾ ਜੀ ਕਹਿਣ ਲੱਗੇ, ਜਿਸ ਵੇਲੇ ਸਾਡੇ ਕਿਰਪਾਲੂ ਸਤਿਗੁਰੂ ਜੀ ਨੇ ਆਉਣਾ ਸੀ, ਅਸੀਂ ਡੁੱਲ ਡੁੱਲ ਕੇ ਨਿਰਸੰਕ ਹੋ ਕੇ ਉਹਨਾਂ ਦੇ ਚਰਨਾਂ ਤੇ ਢਹਿਣਾ ਸੀ। ਉਹਨਾਂ ਦੇ ਮਿਲਾਪ ਦੇ ਸਵਾਦ ਵੇਲੇ ਚਿੱਤ ਵਿੱਚ ਕੋਈ ਸੰਸਾ ਸੀ ਹੋਣਾ। ਸਾਨੂੰ ਸੰਸਾ ਪੈ ਗਿਆ, ਪਹਿਲਾਂ ਪਰਖਾਂਗੇ ਫੇਰ ਝੁਕਾਂਗੇ, ਤਾਂ ਸਾਡੇ ਅੰਦਰ ਕੀ ਗੱਲ ਹੋਊਗੀ ਵੀ ਪਹਿਲਾਂ ਤਾਂ ਇਕੱਲੀ ਗੱਲ ਇੰਨੀ ਹੋਈ ਸੀ, ਜਦੋਂ ਗੁਰੂ ਸਾਹਿਬ ਜੀ ਆਉਣਗੇ ਤੇ ਅਸੀਂ ਉਹਨਾਂ ਦੇ ਚਰਨਾਂ ਤੇ ਢਹਿ ਪਵਾਂਗੇ। ਪਰ ਹੁਣ ਗੱਲ ਇਹ ਹੋ ਗਈ ਵੀ ਜਦੋਂ ਗੁਰੂ ਸਾਹਿਬ ਵੀ ਆਉਣਗੇ ਤਾਂ ਪਹਿਲਾਂ ਅਸੀਂ ਪਰਖਾਂਗੇ, ਜਿਹੜਾ ਪਰਖ ਚੋਂ ਪਾਸ ਹੋ ਗਏ ਤਾਂ ਫਿਰ ਅਸੀਂ ਚਰਨਾਂ ਤੇ ਢਹਾਂਗੇ, ਵੀ ਇਹ ਕੰਮ ਗਲਤ ਹੋ ਗਿਆ। ਫਿਰ ਪਿਆਰੀ ਪ੍ਰੇਮ ਦਾ ਮੈਦਾਨ ਹੈ, ਖਬਰੇ ਪ੍ਰੀਤਮ ਸਾਡੇ ਇਸ ਵਰਤਾਓ ਨੂੰ ਝੱਲੇ ਕਿ ਨਾ ਝੱਲੇ। ਚੰਦਰਕਲਾ ਨੇ ਕਿਹਾ, ਸਵਾਮੀ ਜੀ, ਪਹਿਲੀ ਬਾਤ ਤੁਹਾਡੀ ਠੀਕ ਹੈ ਔਰ ਮੇਰੇ ਲੂੰ ਕੰਡੇ ਖੜੇ ਹੋ ਗਏ। ਕਿਸੇ ਨਿਰਦਈ ਨੇ ਸਾਡੇ ਨਾਲ ਬੜਾ ਅਨਿਆਏ ਕੀਤਾ, ਪਰ ਗੱਲ ਤਾਂ ਦੂਜੀ ਵੀ ਠੀਕ ਨਹੀਂ ਲੱਗਦੀ, ਕਿਉਂਕਿ ਉਹ ਪ੍ਰੇਮ ਮੂਰਤੀ ਹਨ, ਕਿਰਪਾਲੂ ਹਨ। ਉਹਨਾਂ ਨੇ ਆਪਣੇ <clears throat> ਬਿਰਦ ਬਾਣੇ ਦੀ ਲਾਜ ਨੂੰ, ਆਪਣੇ ਤਰੁੱਠ ਪੈਣ ਵਾਲੇ ਸੁਭਾਅ ਦੇ ਰੰਗ ਨੂੰ ਆਉਣਾ ਤੇ ਮਿਹਰਾਂ ਕਰਨੀਆਂ ਨੇ, ਉਹ ਸਾਡੇ ਅਵਗੁਣਾਂ ਨੂੰ ਖਿਮਾ ਕਰ ਦੇਣਗੇ। ਹੁਣ ਨੌਕਰ ਨੇ ਆ ਕੇ ਖਬਰ ਦਿੱਤੀ ਕਿ ਵਿਦੂਖਕ ਜੀ ਆਏ ਨੇ ਤੇ ਆਖਦੇ ਹਨ, ਬਿਨੈ ਕਰੋ ਜੋ ਇਸ ਇਕਾਂਤ ਵਕਤ ਵਿੱਚੋਂ ਕੁਝ ਕਾਲ ਮੈਨੂੰ ਬਖਸ਼ਣ, ਵੀ ਕੁਝ ਸਮਾਂ ਮੈਨੂੰ ਦੇਣ, ਮੈਂ ਕੋਈ ਗੱਲ ਕਰਨੀ ਹੈ। ਰਾਜਾ ਜੀ ਸੁਣ ਕੇ ਸੋਚਾਂ 'ਚ ਪੈ ਗਏ। ਪਰ ਚੰਦਰਕਲਾ ਨੇ ਕਿਹਾ, ਹੇ ਰਾਜਨ, ਵਿਦੂਖਕ ਚਾਹੇ ਮਸਕਰਾ ਹੈ ਪਰ ਹੈ ਅੰਗਪਾਲ, ਮਤਲਬ ਆਗਿਆਕਾਰੀ ਹੈ, ਬੁਲਾ ਲਓ ਔਰ ਮਿਲ ਲਓ। ਰਾਜਾ ਸੁਣ ਕੇ ਮੁਸਕਰਾਇਆ ਤੇ ਕਹਿਣ ਲੱਗਿਆ, ਲੈ ਆਓ। ਵਿਦੂਖਕ ਨੇ ਆ ਕੇ ਮੱਥਾ ਟੇਕਿਆ ਤੇ ਬਹਿ ਗਿਆ। ਗੱਲਾਂ ਤੁਰ ਪਈਆਂ। ਉਹ ਜੋ ਗੱਲ-ਗੱਲ ਤੇ ਜੁਗਤਾਂ ਕਰਦਾ ਹੁੰਦਾ ਸੀ, ਬੜੀਆਂ ਵਿਚਾਰਸ਼ੀਲ ਬਾਤਾਂ ਕਰ ਰਿਹਾ ਹੈ ਅੱਜ, ਔਰ ਗੁੱਝੇ ਲਾਲ ਵਾਂਗੂ ਕੀਮਤੀ ਚਮਤਕਾਰੇ ਮਾਰਦਾ। ਵਿਦੂਖਕ ਨੇ ਕਿਹਾ, ਰਾਜਾ ਜੀ, ਇਹ ਜੋ ਰਾਤ ਇੱਕ ਪਖੰਡੀ ਨੇ ਆ ਕੇ ਧੋਖਾ ਦਿੱਤਾ ਹੈ, ਮੇਰੇ ਜੀ ਨੂੰ ਇਸ ਤੋਂ ਬਹੁਤ ਕਲੇਸ਼ ਹੋਇਆ। ਉਹ ਉਹ ਗਿਰਾਉ ਦੀ ਨਿਸ਼ਾਨੀ ਹੈ, ਗਿਰਾਓ ਦੀ ਨਿਸ਼ਾਨੀ ਹੈ, ਮਤਲਬ ਨੀਵੇਂਪਣ ਦੀ ਨਿਸ਼ਾਨੀ ਹੈ ਇਹ, ਜਿਸ ਨੇ ਸਾਰੇ ਭਾਰਤ ਵਰਸ਼ ਨੂੰ ਤਬਾਹ ਕਰ ਦਿੱਤਾ ਹੈ। ਚਾਰ ਸੌ ਸਾਲ ਤੋਂ ਸਾਰਾ ਦੇਸ਼ ਨਸ਼ਟ ਹੋ ਰਿਹਾ ਹੈ, ਉੱਥੋਂ ਦੀ ਲਾਗ ਇੱਥੇ ਵੀ ਆ ਗਈ।
ਵੀ ਭਾਰਤ ਦੇ ਵਿੱਚ ਜਿਹੜਾ ਪਖੰਡ ਚੱਲ ਰਿਹਾ ਹੈ, ਉੱਥੋਂ ਦੀ ਲਾਗ ਇੱਥੇ ਸੰਗਲਾਦੀਪ ਦੇ ਵਿੱਚ ਵੀ ਆ ਗਈ ਹੈ। ਜਿਸ ਦੇਸ਼ ਵਿੱਚ ਸੱਚ ਨਹੀਂ ਰਿਹਾ, ਉਹ ਦੇਸ਼ ਕਿਸ ਆਧਾਰ ਤੇ ਸੁਖੀ ਰਹਿ ਸਕਦਾ ਹੈ? ਫਿਰ ਜਿਸ ਦੇਸ਼ ਵਿੱਚ ਖੁਦਗਰਜੀ ਪ੍ਰਧਾਨ ਹੋਵੇ, ਉਹ ਕਿਵੇਂ ਸੁਖੀ ਰਹਿ ਸਕਦਾ ਹੈ? ਮੇਰਾ ਚਿੱਤ ਹੈ ਕਿ ਇਸ ਪਾਮਰ ਨੂੰ ਕਰੜਾ ਦੰਡ ਦਿੱਤਾ ਦਿੱਤਾ ਜਾਵੇ। ਰਾਜੇ ਨੇ ਕਿਹਾ, ਵਿਦੂਖਕ ਜੀ, ਇਹ ਮੇਰਾ ਅਪਰਾਧੀ ਹੈ, ਅਪਰਾਧ ਵੀ ਮਹਾਨ ਹੈ, ਪਰ ਮੇਰੇ ਵੱਲੋਂ ਯੋਗ ਡੰਡ ਮੇਰੀ ਖਿਮਾ ਹੈ। ਵੀ ਮੈਂ ਡੰਡ ਕੀ ਦੇਣ ਲੱਗਿਆ ਹਾਂ ਉਸ ਨੂੰ? ਡੰਡ ਮੈਂ ਦੇ ਰਿਹਾ ਹਾਂ ਉਸ ਨੂੰ ਖਿਮਾ, ਖਿਮਾ ਦਾ ਡੰਡ ਦੇ ਰਿਹਾ ਹਾਂ। ਵਿਦੂਖਕ ਨੇ ਕਿਹਾ, ਰਾਜਨ ਜੀ, ਆਪ ਦੀ ਇਹ ਮਹਾਨ ਗੰਭੀਰਤਾ ਦੇਸ਼ ਦੇ ਸੁਖੀ ਹੋਣ ਦੀ ਨਿਸ਼ਾਨੀ ਹੈ, ਕਿਉਂਕਿ ਜਿਹੜੀ ਖਿਮਾ ਕਰਨੀ ਹੈ, ਇਹ ਹਲਕਾ ਤੇ ਹੌਲਾ ਬੰਦਾ, ਛੋਟਾ ਬੰਦਾ ਖਿਮਾ ਨਹੀਂ ਕਰ ਸਕਦਾ। ਖਿਮਾ ਕਰਨ ਵਾਸਤੇ ਬਹੁਤ ਵੱਡਾ ਜਿਗਰਾ ਚਾਹੀਦਾ ਹੈ, ਬਹੁਤ ਵੱਡਾ ਵਿਸ਼ਾਲ ਹਿਰਦਾ ਚਾਹੀਦਾ ਹੈ, ਉਹਦੇ ਅੰਦਰ ਸ਼ਾਂਤੀ ਚਾਹੀਦੀ ਹੈ, ਰਸ ਚਾਹੀਦਾ ਹਿਰਦੇ ਅੰਦਰ, ਫਿਰ ਕਿਤੇ ਜਾ ਕੇ ਕੋਈ ਕਿਸੇ ਨੂੰ ਖਿਮਾ ਕਰਦਾ ਹੈ। ਇਤਨੇ ਨੂੰ ਮੰਤਰੀ ਜੀ ਦੀ ਖਬਰ ਆਈ, ਰਾਜਾ ਜੀ ਨੇ ਉਹ ਵੀ ਬੁਲਾ ਲਿਆ। ਨਮਸਕਾਰ ਕਰਕੇ ਮੰਤਰੀ ਜੀ ਬਹਿ ਗਏ। ਮੰਤਰੀ ਨੇ ਕਿਹਾ, ਹੇ ਰਾਜਨ, ਪੰਡਤ ਜੀ ਤੇ ਇਸ ਦਾਸ ਨੂੰ ਸ਼੍ਰੀ ਜੀ ਦੇ ਨਾਲ ਵਿੱਦਿਆ ਪਾਉਣੇ ਦਾ ਮਾਣ ਹੈ। ਫਿਰ ਸਾਡੇ ਤਰਿਆਂ ਦਾ ਮਤ ਇੱਕੋ ਹੈ ਤੇ ਅੱਜ ਤੱਕ ਭਲੀ ਬੀਤ ਗਈ ਹੈ। ਹੁਣ ਇਕਾਕੀ ਆਪ ਦੇ ਖਿਆਲ ਬਦਲ ਗਏ ਆ। ਮੈਂ ਤਾਂ ਇਹ ਸਮਝ ਲਿਆ ਹੈ ਕਿ ਆਪ ਦੀ ਰੁਚੀ ਈਸ਼ਵਰ ਪ੍ਰੇਰਨਾ ਨਾਲ ਕਰਮ ਕਾਂਡਾਂ ਤੋਂ ਉੱਠ ਕੇ ਗਿਆਨ ਵਿੱਚ ਅਰੂੜ ਹੋ ਗਈ ਹੈ, ਹੋਰ ਕੁਝ ਨਹੀਂ ਹੋਇਆ। ਪਰ ਜੇ ਕੁਝ ਹੋਰ ਵੀ ਹੋਇਆ ਹੈ ਤਾਂ ਆਪ ਦਾ ਸੱਚਾ ਵਿਸ਼ਵਾਸ ਹੈ ਔਰ ਆਪ ਆਪਣੇ ਕਲਿਆਣ ਲਈ ਸੁਤੰਤਰ ਹੋ। ਜਿਸ ਬਾਤ ਵਿੱਚ ਕਲਿਆਣ ਸਮਝਦੇ ਹੋ, ਉਸ ਤੋਂ ਤੋੜਨ ਲਈ ਆਪ ਨਾਲ ਅਨਿਆਏ ਕਰਨਾ ਅਪਰਾਧ ਹੈ ਔਰ ਧਰਮ ਵਿਹਤ ਨਹੀਂ ਹੈ। ਪਰ ਅੱਜ ਜੋ ਅਪਰਾਧ ਆਪ ਨਾਲ ਹੋਇਆ, ਮੈਂ ਉਸ ਨੂੰ ਭਾਰੀ ਪਾਪ ਸਮਝਿਆ ਔਰ ਉਸ ਅਪਰਾਧੀ ਨੂੰ ਕੈਦਖਾਨੇ ਭੇਜ ਆਇਆ। ਜੇ ਆਗਿਆ ਹੋਵੇ ਤਾਂ ਉਸ ਨੂੰ ਸੂਲੀ ਚਾੜ੍ਹ ਦਿਆਂ। ਤ੍ਰਬਕ ਕੇ ਰਾਜੇ ਨੇ ਕਿਹਾ, ਮੰਤਰੀ, ਉਸਨੇ ਪਰਜਾ ਅਪਰਾਧ ਨਹੀਂ ਕੀਤਾ, ਉਸਨੇ ਮੇਰਾ ਅਪਰਾਧ ਕੀਤਾ ਹੈ। ਭਾਵੇਂ ਅਪਰਾਧ ਮੇਰੇ ਲਈ ਅਤ ਦੁਖਦਾਈ ਹੈ, ਪਰ ਗੁਰੂ ਨਾਨਕ ਦੇ ਚਰਨ ਰਜ ਦੀ ਸੁਗੰਧੀ ਦੀ ਤੁਫੈਲ ਮੈਨੂੰ ਇਤਨਾ ਵਿਸ਼ਾਲ ਦਿਲ ਪ੍ਰਾਪਤ ਹੋਇਆ ਹੈ ਕਿ ਜੋ ਉਸ ਮਹਾਨ ਦੁੱਖ ਤੋਂ ਜੋ ਉਸ ਨੇ ਮੈਨੂੰ ਦਿੱਤਾ ਹੈ, ਇੰਨਾ ਵਡੇਰਾ ਹੈ, ਉਹ ਦੁੱਖ ਦੁੱਖ ਤੋਂ ਪ੍ਰੇਮ ਇੰਨਾ ਵੱਧ ਹੈ ਮੇਰਾ ਵੀ ਮੈਂ ਉਹਨੂੰ ਖਿਮਾ ਕਰਤਾ। ਮੰਤਰੀ ਜੀ ਨੇ ਕਿਹਾ, ਆਪ ਦੀ ਵਡਿਆਈ ਹੈ, ਖਿਮਾ, ਧੀਰਜ, ਗੰਭੀਰਤਾ ਇਸੇ ਹੀ ਹਨ ਔਰ ਇਸੇ ਵਿੱਚ ਦੇਸ਼ ਦੇ ਸੁਭਾਗ ਹਨ। ਜੇ ਸੱਚਮੁੱਚ ਕਿਸੇ ਹੋਰ ਪਾਸ ਬਲ ਹੁੰਦਾ ਤਾਂ ਆਪ ਨੂੰ ਦੁੱਖ ਦਿੱਤਾ ਜਾਂਦਾ। ਜੈਸੇ ਸੁਣਦੇ ਹਾਂ ਕਿ ਭਾਰਤ ਵਰਸ਼ ਵਿੱਚ ਕਈ ਮੁਸਲਮਾਨ ਰਾਜੇ ਰਾਜ ਕਰ ਰਹੇ ਨੇ।
ਇੱਥੇ ਬਲ ਨਹੀਂ ਉਹਨਾਂ ਦਾ ਚੱਲਦਾ, ਇਸ ਵਾਸਤੇ ਛਲ ਤੋਂ ਕੰਮ ਲਿਆ ਗਿਆ ਹੈ। ਇਹ ਇੱਕ ਪ੍ਰਕਾਰ ਦਾ ਆਪ ਨਾਲ ਮੁਕਾਬਲਾ ਹੈ। ਆਗਿਆ ਦਿਓ ਤਾਂ ਡੂੰਘੀ ਖੋਜ ਭਾਲ ਹੋਵੇ ਤੇ ਯੋਗ ਦੰਡ ਦੇ ਦਈਏ। ਰਾਜੇ ਨੇ ਕਿਹਾ, ਸੱਚ ਹੈ, ਸੰਸਾਰ ਵਿੱਚ ਧਰਮ ਦੇ ਨਾਮ ਹੇਠ ਬਹੁਤ ਕਸ਼ਟ ਪਹੁੰਚਾਇਆ ਜਾਂਦਾ ਹੈ ਔਰ ਇਹ ਭੁੱਲ ਹੈ, ਪਰ ਮੈਂ ਭੁੱਲ ਨਹੀਂ ਕਰਾਂਗਾ। ਮੈਂ ਇਸ ਦੇ ਕਸ਼ਟ ਝੱਲਣ ਲਈ ਤਿਆਰ ਹਾਂ। ਖੋਜਾਂ ਕੀ ਕਰਨੀਆਂ, ਮੇਰੇ ਇਹਨਾਂ ਨੈਣਾਂ ਨਾਲ ਅਣਡਿੱਠੇ ਪ੍ਰੀਤਮ ਜੀ ਪ੍ਰੇਮ ਬਾਣ ਲੈ ਕੇ ਆ ਰਹੇ ਨੇ, ਬਿਨਾਂ ਖੋਜ ਹੀ ਸਭ ਨੂੰ ਸਰ ਕਰ ਲੈਣਗੇ। ਮੰਤਰੀ ਜੀ, ਤੁਸੀਂ ਖਿਮਾ ਕਰੋ ਔਰ ਉਸ ਦਾ ਛੋਟੇ ਦਿਲ ਵਾਲੇ ਸਾਧੂ ਨੂੰ ਛੱਡ ਦਿਓ ਔਰ ਜਿਨ੍ਹਾਂ ਦਾ ਉਹ ਦੂਤ ਹੈ ਉਹਨਾਂ ਦੇ ਅਵਗੁਣ ਕੱਜੇ ਰਹਿਣ ਦਿਓ। ਦੇਖੋ, ਵੈਰਾਗ ਤੇ ਪ੍ਰੇਮ ਵਾਲਿਆਂ ਦੀ ਨਿਸ਼ਾਨੀ ਹੁੰਦੀ ਹੈ ਸੰਗਤ ਜੀ, ਵੱਡੇ ਵੱਡੇ ਪਾਪੀਆਂ ਨੂੰ ਵੀ ਉਹ ਮਾਫ ਕਰ ਦਿੰਦੇ ਆ, ਖਿਮਾ ਕਰ ਦਿੰਦੇ ਆ। ਔਰ ਇਹ ਖਿਮਾ ਕੇਵਲ ਬਾਹਰੀ ਖਿਮਾ ਨਹੀਂ ਹੁੰਦੀ, ਇਹ ਖਿਮਾ ਅਸ- ਅਸਲ ਖਿਮਾ ਹੁੰਦੀ ਹੈ। ਇਹ ਖਿਮਾ ਕਰਦੇ ਆ ਜਿਹੜੇ ਪਿਆਰ ਵਾਲੇ ਹੁੰਦੇ ਆ, ਵੈਰਾਗ ਵਾਲੇ ਖਿਮਾ ਕਰ ਦਿੰਦੇ ਆ। ਵਿਦੂਖਕ ਨੇ ਕਿਹਾ, ਮੈਂ ਆਪ ਦੇ ਚਰਨਾਂ ਦਾ ਦਾਸ ਹਾਂ। ਮੇਰੀ ਨੌਕਰੀ ਇਹ ਸੀ ਕਿ ਮੈਂ ਆਪ ਨੂੰ ਖੁਸ਼ ਰੱਖਾਂ। ਆਪ ਹੁਣ ਆਪਣੇ ਆਪ 'ਚ ਹੀ ਖੁਸ਼ ਹੋ, ਆਪ ਨੂੰ ਖੁਸ਼ ਰੱਖਣ ਦੀ ਔਰ ਖੁਸ਼ ਰੱਖਣ ਵਾਸਤੇ ਮੇਰੇ ਜਿਹੇ ਮਸਖਰੇ ਦੀ ਲੋੜ ਨਹੀਂ। ਇਸ ਦੇ ਅਰਥ ਇਹ ਹਨ ਕਿ ਜਿਸ ਕਾਰਜ ਲਈ ਮੈਂ ਨੌਕਰ ਸੀ, ਸ੍ਰੀ ਜੀ ਨੂੰ ਸੁਤੇ ਤੇ ਉਚੇਰਾ ਪ੍ਰਾਪਤ ਹੋ ਰਿਹਾ ਹੈ। ਆਪ ਦੀ ਖੁਸ਼ੀ ਵਿੱਚ ਮੇਰੀ ਖੁਸ਼ੀ ਹੈ, ਆਪ ਪ੍ਰਸੰਨ ਹੋ। ਮੇਰੀ ਨੌਕਰੀ ਤਾਂ ਹੁਣ ਕੁਦਰਤ ਆਪ ਹੀ ਕਰ ਰਹੀ ਹੈ ਤੇ ਮੈਨੂੰ ਆਰਾਮ ਦੇ ਰਹੀ ਹੈ। ਹੇ ਭਗਵਾਨ, ਮੈਂ ਖੁਸ਼ ਹਾਂ। ਆਪ ਦਾ ਵਿਸ਼ਵਾਸ ਸੱਚਾ ਹੈ, ਆਪ ਦਾ ਪ੍ਰੇਮ ਠੀਕ ਹੈ। ਆਪ ਦੇ ਆਤਮਾ ਵਿੱਚ ਮੈਂ ਨਿਰਵਾਣ ਸੁਖ ਦਾ ਪ੍ਰਵੇਸ਼ ਦੇਖਦਾ ਹਾਂ। ਨਿਰਵਾਣ ਦਾ ਆਨੰਦ, ਬਰਕਤ ਤੇ ਰਹੱਸਿਆ ਅਸਾਂ ਪੜ੍ਹਿਆ ਤੇ ਸੁਣਿਆ, ਪਰ ਦੇਖਿਆ ਨਹੀਂ ਸੀ। ਹੁਣ ਪ੍ਰਤੱਖ ਆਪ ਵਿੱਚ ਉਸ ਦਾ ਨਿਵਾਸ ਦੇਖਦਾ ਹਾਂ। ਸਗੋਂ ਮੇਰੇ ਚਿੱਤ ਵਿੱਚ ਤਾਂ ਆਪ ਪਰ ਆਪ ਮੁਹਾਰੀ ਸ਼ਰਧਾ ਹੀ ਆਈ ਜਾਂਦੀ ਆ। ਇਸ ਸੁਖ ਦਾ ਨਾਮ ਆਪ ਕੁਛ ਰੱਖੋ। ਮੇਰੀ ਅਸੀਸ ਇਹੀ ਆ ਕਿ ਆਪ ਸੁਖ ਦਾ, ਆਪ ਜੀ ਦਾ ਸੁਖ ਵਧੇ। ਇਸ ਤੋਂ ਬਾਅਦ ਕੁਝ ਸਮਾਂ ਲੰਘਦਾ ਗਿਆ। ਕਈ ਸਾਧੂ ਆਏ, ਕਈਆਂ ਨੇ ਆਖਿਆ ਮੈਂ ਨਾਨਕ ਹਾਂ, ਪਰ ਜੋ ਕਸਵੱਟੀ ਹੁਣ ਲਾਈ ਜਾਂਦੀ ਸੀ ਉਸ ਤੇ ਕੋਈ ਪੂਰਾ ਨਾ ਉਤਰਿਆ। ਕੋਈ ਸੂਰਾ ਬਰਿਆਮ ਆਪਣੇ ਤੇ ਫਤਿਹ ਪਾਈ ਹੋਈ ਵਾਲਾ ਹੁੰਦਾ, ਕੋਈ ਪੂਰਨ ਹਰੀ ਰਸ ਦਾ ਰਸੀਆ ਹੁੰਦਾ, ਤਾਂ ਹੀ ਤਾਂ ਪੂਰਾ ਉਤਰਦਾ। ਕਈ ਤਿਆਗੀ ਵੈਰਾਗੀ ਆਏ, ਪਰ ਅੰਤ ਮਾਇਆ ਦੇ ਕਈ ਰੰਗਾਂ ਦੇ ਪਰਤਾਵਿਆਂ ਵਿੱਚ ਜੋ ਮੰਤਰੀ ਜੀ ਦੇ ਆਪਣੇ ਪ੍ਰਬੰਧ ਹੇਠ ਪਾਉਂਦੇ, ਕਿਤੇ ਨਾ ਕਿਤੇ ਜਾ ਕੇ ਉਹ ਢਹਿ ਜਾਂਦੇ ਸੀ। ਇੱਕ ਦਿਨ ਫੇਰ ਰਾਜਾ ਜੀ ਸਮੁੰਦਰ ਦੇ ਕਿਨਾਰੇ ਬੈਠੇ ਸੀ, ਚੰਦਰਕਲਾ ਪਾਸ ਬੈਠੀ ਸੀ। ਆਪ ਕਹਿ ਰਹੇ ਸੀ, ਪਿਆਰੀ, ਉੱਤਰੀ ਦਿਸ਼ਾ ਵੱਲ ਦੀ ਪੌਣ ਪਿਆਰੇ ਦੀ ਸੁਗੰਧੀ ਲਿਆਇਆ ਕਰਦੀ ਸੀ। ਅੱਜ ਤ੍ਰੈ ਦਿਨਾਂ ਤੋਂ ਪੌਣ ਸੱਖਣੀ ਆਉਂਦੀ ਹੈ। ਹਾਂ, ਮੇਰੇ ਭਾਗ ਵੀ ਕਦੋਂ ਜਾਗਣਗੇ, ਕਦੇ ਦਰਸ਼ਨਾਂ ਦੀ ਸਿੱਕ ਕਦੋਂ ਮੇਰੀ ਪੂਰੀ ਹੋਵੇਗੀ। ਔਰ ਫਿਰ ਰਾਜਾ ਕੁਝ ਗਾਉਣ ਲੱਗ ਗਿਆ। ਗਾਉਂਦਿਆਂ ਬੈਰਾਗ ਸੀ ਕਿ ਮੰਤਰੀ ਜੀ ਆ ਗਏ ਤੇ ਆਖਣ ਲੱਗੇ, ਹੇ ਰਾਜਾ ਜੀ, ਤ੍ਰੈ ਦਿਨਾਂ ਤੋਂ ਇੱਕ ਸਾਧੂ ਆਏ ਹੋਏ ਨੇ ਜਿਨ੍ਹਾਂ ਵਰਗਾ ਅੱਗੇ ਕੋਈ ਨਹੀਂ ਸੀ ਆਇਆ। ਪਹਿਲੇ ਤੇ ਉਹਨਾਂ ਆਪ ਹੀ ਆ ਕੇ ਸੁੱਕੇ ਬਾਗ 'ਚ ਡੇਰਾ ਲਾਇਆ। ਦੋ ਆਦਮੀ ਸੋਹਣੀ ਨੁਹਾਰ ਦੇ ਨਾਲ ਹੋਰ ਨੇ। ਮਾਲੀ ਦੱਸਦਾ ਹੈ ਵੀ ਉਹਨਾਂ ਦੇ ਕਦਮ ਰੱਖਦੇ ਸਾਰ ਸੁੱਕੇ ਬੂਟੇ ਬਾਗ ਦੇ ਹਰੇ ਹੋ ਗਏ ਆ, ਸ਼ਗੂਫੇ ਫੁੱਟ ਪਏ ਨੇ। ਦੂਸਰੇ ਜਿੱਦਣ ਦੇ ਆਏ ਨੇ ਨਿਰਾਹਾਰ ਨੇ। ਸਾਥੀਆਂ ਨੇ ਥੋੜ੍ਹਾ ਦਾਲ ਤੇ ਚੌਲ ਛਕੇ ਆ, ਪਰ ਆਪ ਜੀ ਅਜੇ ਤੱਕ ਪੌਣਹਾਰ ਹੀ ਨੇ ਅਤੇ ਆਪ ਇਸ ਫਾਕੇ ਨਾਲ ਕੋਈ ਲਿੱਸੇ ਮਾੜੇ ਵੀ ਨਹੀਂ ਪਏ। ਤੀਜੇ ਜੋ ਸਰੀਰ ਉਹਨਾਂ ਦੀ ਪ੍ਰੀਖਿਆ ਵਾਸਤੇ ਜਾਂਦਾ, ਬਾਗ ਵੜਦਿਆਂ ਹੀ ਉਸ ਦੀ ਸੁਰਤ ਹੋਰ ਹੋ ਜਾਂਦੀ ਹੈ, ਪ੍ਰੀਖਿਆ ਭੁੱਲ ਜਾਂਦੀ ਹੈ, ਹਿਰਦੇ ਵਿੱਚ ਖੇੜਾ ਆ ਜਾਂਦਾ ਹੈ। ਦੂਰ ਤੋਂ ਦਰਸ਼ਨ ਹੁੰਦੇ ਆ ਤਾਂ ਜ਼ੁਬਾਨ ਬੰਦ ਹੋ ਜਾਂਦੀ ਹੈ, ਬੋਲਿਆ ਨਹੀਂ ਜਾਂਦਾ, ਆਪਣੇ ਆਪ ਵੇਖਣ ਵਾਲੇ ਦਾ ਸਿਰ ਨੀਵਾਂ ਹੋ ਜਾਂਦਾ ਹੈ। ਚਰਨੀ ਲੱਗਦਿਆਂ ਧੁਨੀ ਛਿੜ ਪੈਂਦੀ ਹੈ, ਵਾਹਿਗੁਰੂ ਵਾਹਿਗੁਰੂ। ਜਦ ਮੁੜ ਆਉਂਦਾ ਤਾਂ ਨੈਣ ਨੀਰ ਦੇ ਭਰੇ ਹੁੰਦੇ ਆ। ਜੇ ਪੁੱਛੋ ਤਾਂ ਉੱਤਰ ਇਹੀ ਮਿਲਦਾ, ਆਪਣੇ ਮਾਲਕ ਨੂੰ ਯਾਦ ਕਰੋ, ਰਚਨਹਾਰ ਨਾਲ ਪ੍ਰੇਮ ਕਰੋ। ਹੇ ਰਾਜਾ, ਜਿਤਨੇ ਸਰੀਰ ਗਏ ਸਭ ਦੀ ਇਸ ਪ੍ਰਕਾਰ ਕਾਇਆ ਪਲਟ ਹੋ ਗਈ ਹੈ। ਰਾਜੇ ਨੇ ਰੁਕ ਕੇ ਕਿਹਾ, ਕੁਝ ਨਾਮ ਪਤਾ ਦੱਸਦੇ ਆ? ਮੰਤਰੀ ਜੀ ਚੁੱਪ। ਕੁਝ ਸਮੇਂ ਬਾਅਦ ਮੰਤਰੀ ਜੀ ਨੇ ਵਿਚਾਰ ਕੇ ਕਿਹਾ, ਨਾ ਜੀ, ਉਹ ਤਾਂ ਚੁੱਪ ਨੇ, ਕਿਸੇ ਗੱਲ ਦਾ ਉੱਤਰ ਨਹੀਂ ਦਿੰਦੇ। ਜੋ ਸਰੀਰ ਪਰਤਾਵਾ ਲੈਣ ਜਾਵੇ ਉਹ ਬੇਜ਼ੁਬਾਨ ਹੋ ਜਾਂਦਾ ਹੈ ਤੇ ਉਹ ਉੱਪਰਲੀ ਦਿਸ਼ਾ ਵਿੱਚ ਹੁੰਦਾ ਹੈ। ਮੈਂ ਤੇ ਵਿਧੂਖਕ ਜੀ ਆਪ ਗਏ ਸੀ, ਉਹ ਤਾਂ ਦਰਸ਼ਨ ਮਗਨ ਉੱਥੇ ਹੀ ਬੈਠੇ ਸਨ। ਆਖਦੇ ਸੀ, ਇਹ ਨਿਰਵਾਸ ਜੋਤ ਜ਼ਰੂਰ ਹਨ, ਜਾਓ ਰਾਜਾ ਜੀ ਨੂੰ ਆਖੋ ਨਿਰਸੰਸੇ ਹੋ ਕੇ ਆਉਣ। ਮੈਨੂੰ ਕਹਿੰਦੇ ਆ ਐਡੇ ਪਿਆਰੇ ਹਨ, ਜੋ ਮੈਨੂੰ ਇਹ ਕੇਵਲ ਕਹਿ ਦੇਣਗੇ ਕਿ ਰੱਬ ਹੈ ਤਾਂ ਮੈਂ ਮੰਨ ਲਵਾਂਗਾ ਤੇ ਬੋਧ ਧਰਮ ਹੁਣੇ ਹੀ ਤਿਆਗ ਦੇਵਾਂਗਾ। ਫਿਰ ਕਹਿਣ ਲੱਗੇ, ਮੈਂ ਇਹ ਮੋਹਣੀ ਮੂਰਤ ਨੂੰ ਦੇਖ ਕੇ ਮੋਹਿਆ ਗਿਆ ਹਾਂ, ਇਹ ਆਦਮੀ ਨਹੀਂ ਹੈ, ਜ਼ਰੂਰ ਕੋਈ ਮਹਾਨ ਅਵਤਾਰ ਹੈ। ਹੇ ਰਾਜਾ ਜੀ, ਮੈਂ ਵੀ ਖਿੱਚ ਖਾ ਕੇ ਆਇਆ, ਬੜੇ ਪਿਆਰੇ ਲੱਗਦੇ ਐ, ਲੱਗਦੇ ਹੀ ਨਹੀਂ ਵੀ ਧਰਤੀ ਦੇ ਜੀਵ ਐ, ਐ ਮੰਨਦਾ ਮਨ ਵੀ ਆਕਾਸ਼ਾਂ ਤੋਂ ਉਤਰੇ ਹੋਏ ਐ। ਹੌਂਕਾ ਲੈ ਕੇ ਰਾਜੇ ਨੇ ਕਿਹਾ, ਮੰਤਰੀ, ਉਸ ਪਖੰਡੀ ਨੂੰ ਮੱਥਾ ਟੇਕ ਕੇ ਮੇਰੇ ਮਨ ਨੂੰ ਜੋ ਦੁੱਖ ਹੋਇਆ ਸੀ ਉਹ ਦੁੱਖ ਭੁੱਲਦਾ ਨਹੀਂ ਤੇ ਹੁਣ ਵੀ ਮਨ ਵਿੱਚ ਸੰਸਾ ਜਿਹਾ ਆਉਂਦਾ ਹੈ। ਮੰਤਰੀ ਨੇ ਕਿਹਾ, ਹੇ ਰਾਜਨ, ਹੁਣ ਤਾਂ ਸੱਚ ਸਾਮਰ ਤੱਕ ਹੈ। ਕੱਲ੍ਹ ਰਾਗ ਵਿੱਦਿਆ ਵਿੱਚ ਨਿਪੁੰਨ ਸੁੰਦਰੀਆਂ ਗਈਆਂ ਸੀ, ਜੋ ਨਿਰਤਕਾਰੀ ਕਰਕੇ ਉਹਨਾਂ ਨੂੰ ਆਪਣੇ ਰੰਗ ਵਿੱਚੋਂ ਉਖੇੜਨ ਔਰ ਲੱਗੀਆਂ ਸੀ, ਪਰ ਉਸ ਮਿਰਦੁਲ ਮੂਰਤੀ ਨੇ ਉਹਨਾਂ ਨੂੰ ਜਾਂਦਿਆਂ ਹੀ ਕਿਹਾ, ਰਾਗ ਨੂੰ ਹਰੀ ਕੀਰਤਨ ਵਿੱਚ ਵਰਤੋ, ਨਾਮ ਜਪੋ, ਰਾਗ ਨੂੰ ਨਾਚ ਗਾਣਿਆਂ ਵਿੱਚ ਨਾ ਲੈ ਕੇ ਆਓ। ਉਸੀ ਵਕਤ ਉਹ ਸਮਾਧੀ ਵਿੱਚ ਬੈਠ ਗਈਆਂ, ਜਿਹੜੀਆਂ ਨੱਚਣ ਗਈਆਂ ਸੀ ਤੇ ਨੱਚ ਕੇ ਭਰਮਾਉਣ ਗਈਆਂ, ਉਹ ਸਮਾਧੀ 'ਚ ਬਹਿ ਗਈਆਂ। ਕੁਛ ਦੇਰ ਬਾਅਦ ਹੋਸ਼ ਪਰਤੀ ਤਾਂ ਮੁੜੀਆਂ, ਉਹਨਾਂ ਦੇ ਨੈਣ ਜਲ ਨਾਲ ਭਰੇ ਸਨ ਔਰ ਸਰੀਰ ਵਿੱਚੋਂ ਹਰੀ ਨਾਮ ਦੀ ਅਖੰਡਕਾਰ ਧੁਨੀ ਮਾਨੋ ਨਿਕਲ ਰਹੀ ਸੀ। ਰਾਜਾ ਇਹ ਸੁਣ ਕੇ ਚੱਕਰ ਖਾ ਕੇ ਢਹਿ ਪਿਆ, ਫੇਰ ਸੰਭਲਿਆ ਤੇ ਬੋਲਿਆ, ਅਹੋ ਮੈਂ ਅਪਰਾਧੀ, ਮੈਂ ਆਪਣੇ ਮਾਲਕ ਦੇ ਪਰਤਾਵੇ ਲਏ, ਧਰਕਾਰ ਮੇਰੇ ਤੇ ਤਰਬਕ ਕੇ। ਹੈ ਮੰਤਰੀ, ਤੂੰ ਕੀ ਆਖਦਾ ਹੈ? ਮੰਤਰੀ ਕਹਿੰਦਾ, ਪਾਤਸ਼ਾਹ ਹੁਣ ਤਾਂ ਆਪ ਹੈ, ਆਪ ਹੈ, ਆਪ ਹੈ। ਅੱਜ ਤਾਂ ਮੈਂ ਤੇ ਵਿਧੂਖਕ ਜੀ ਨੇ ਵੀ ਨਾਮ ਜਾਤ ਪਤਾ ਪੁੱਛਣ ਦੀ ਵੀ ਗੁਸਤਾਖੀ ਕੀਤੀ, ਪਰ ਉਹ ਕੀਰਤਨ ਵਿੱਚ ਮਗਨ ਸਨ। ਆਪ ਜੀ ਦੇ ਦੈਵੀ ਗਲੇ ਤੋਂ ਜੋ ਅਨਾਹਦ ਰਾਗ ਨਾਦ ਹੋਇਆ ਤਾਂ ਇਹ ਕੁਛ ਗਾਇਆ ਜੋ ਸਾਡੇ ਲੇਖਕ ਨੇ ਨਾਲੋਂ ਨਾਲ ਲਿਖ ਲਿਆ। ਜੋਗੀ ਜੁਗਤ ਨਾਮ ਨਿਰਮਾਇਲ, ਤਾ ਕੈ ਮੈਲ ਨ ਰਾਤੀ, ਪ੍ਰੀਤਮ ਨਾਥ ਸਦਾ ਸੱਚ ਸੰਗੇ, ਜਨਮ ਮਰਨ ਗਤ ਬੀਤੀ। ਸਾਡੇ ਨਾਲ ਲੇਖਕ ਗਿਆ ਸੀ, ਉਹਨੇ ਇਹ ਲਿਖ ਲਿਆ। ਰਾਜਾ ਆਖਣ ਲੱਗਿਆ, ਸੱਚ ਹੈ, ਉਹ ਪਤਿਤ ਪਾਵਨ ਆਪ ਹੀ ਹੈ, ਪਰ ਮੈਂ ਪਤਿਤ ਹਾਂ। ਸੋ ਸਾਧ ਸੰਗਤ ਜੀ, ਹੁਣ ਰਾਜੇ ਨੂੰ ਇਹ ਮਨ ਵਿੱਚ ਭਾਵਨਾ ਬਣ ਗਈ ਵੀ ਇਹ ਗੁਰੂ ਨਾਨਕ ਸਾਹਿਬ ਹੀ ਆ ਗਏ ਆ। ਸੋ ਇੱਥੋਂ ਤੱਕ ਇਤਿਹਾਸ ਆਪਾਂ ਅੱਜ ਸੁਣਿਆ। ਕੱਲ੍ਹ ਨੂੰ ਸੁਣਾਂਗੇ ਵੀ ਰਾਜਾ ਅੰਦਰ ਜਾਂਦਾ ਬਾਗ ਵਿੱਚ, ਫਿਰ ਨਾਲ ਕੌਣ ਜਾਂਦਾ, ਜਾ ਕੇ ਮੱਥਾ ਟੇਕਦੇ ਆ ਕਿ ਨਹੀਂ ਟੇਕਦੇ, ਕੋਈ ਪ੍ਰਤਿਆਵਾ ਲੈਂਦੇ ਆ ਕਿ ਨਹੀਂ ਲੈਂਦੇ, ਫਿਰ ਗੁਰੂ ਸਾਹਿਬ ਜੀ ਕੀ ਕਰਦੇ ਆ, ਉਹ ਕੌਣ ਨੇ, ਗੁਰੂ ਨਾਨਕ ਸਾਹਿਬ ਹੀ ਨੇ ਕਿ ਕੋਈ ਹੋਰ ਨੇ। ਸੋ ਇਹ ਕੱਲ੍ਹ ਦੇ ਇਤਿਹਾਸ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।